Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਫੇਰ ਮੇਰੇ ਵੀਰੋ ਤੁਹਾਡੇ ਲਈ ਕਬੂਤਰ ਲੈ ਕੇ ਆਏ ਸੇਲ ਵਾਸਤੇ। ਤਿੰਨ ਸੌ ਦਾ ਇੱਕ ਆ ਬਾਈ, ਛੇ ਸੌ ਦੇ ਦੋ ਹੈਗੇ। ਕਬੂਤਰ ਬਹੁਤ ਹੀ ਚੰਗੇ ਨੇ, ਵਧੀਆ ਬਲੱਡ ਲਾਈਨ ਹੈਗੀ। ਤੇ ਕੋਈ ਇਹ ਨਾ ਸਮਝੇ ਵੀ ਜੇ ਤੁਹਾਨੂੰ ਤਿੰਨ ਸੌ ਦਾ ਦੇ ਰਿਹਾ ਵੀ ਕਹਿੰਦੇ ਮਿੱਟੀ ਨੇ ਮਿੱਟੀ ਨੇ, ਕਬੂਤਰ ਪੂਰੇ ਚੰਗੇ ਆ ਬਾਈ। ਕਾਰਨ ਕੀ ਆ, ਬਾਜ਼ੀਆਂ ਮੁੱਕ ਗਈਆਂ, ਹੁਣ ਨਵੇਂ ਬੱਚੇ ਕਢਾਉਣੇ ਹੈਗੇ, ਜਾਣੀ ਕਿ ਇਹ ਜਾਣੀ ਕਿ ਪੁਰਾਣੇ ਹੋ ਗਏ, ਕੁਛ ਬਾਜ਼ੀਆਂ ਹਾਰੇ ਹੋਏ ਹੈਗੇ ਤੇ ਬਾਕੀ ਹਾਰੇ ਹੋ ਬਾਜ਼ੀਆਂ ਹਾਰੇ ਵੀ ਹੋਏ, ਵਿੱਚ ਜਿੱਤੇ ਵੀ ਹੋਏ ਹੈਗੇ। ਤੇ ਕਹਿਣ ਦਾ ਭਾਵ ਵੀ ਅਗਲਾ ਨਵੇਂ ਤੋਂ ਨਵੇਂ ਬੱਚੇ ਕਢਾਉਂਦਾ ਆਈ ਸੀਜ਼ਨ, ਇਸ ਕਰਕੇ ਆਪਾਂ ਨੂੰ ਉਹ ਪਿਛਲੇ ਦੇ ਜਾਂਦੇ ਹੈਗੇ, ਪਿਛਲੇ ਕਬੂਤਰ ਦੇ ਜਾਂਦੇ ਜਾਣੀ ਕਿ, ਤੇ ਨਵੇਂ ਬੱਚੇ ਕਢਾ ਲੈਂਦੇ ਹੈਗੇ। ਇਸ ਕਰਕੇ ਆਉਂਦੇ ਆ ਆਪਣੇ ਕੋਲ ਇਹ, ਤਾਂ ਹੀ ਆਪਾਂ ਇੰਨੇ ਸਸਤੇ ਰੇਟਾਂ 'ਚ ਦੇ ਦਿੰਦੇ ਹਾਂ ਬਾਈ, ਕਿਉਂਕਿ ਆਪਣੇ ਕੋਲ ਆਉਂਦੇ ਜਾਂਦੇ ਹੀ ਰਹਿੰਦੇ ਹੈਗੇ। ਆਪਣਾ ਸਿਰਫ ਦਿਹਾੜੀ ਤੱਕ ਦਾ ਮਸਲਾ ਹੈ, ਕੋਈ ਇਹ ਨਹੀਂ ਵੀ ਆਪਣੇ 'ਚੋਂ ਲੱਖਾਂ ਰੁਪਏ ਕਮਾਉਣਾ ਹੈਗਾ। ਠੀਕ ਹੈ ਨਾ ਮੇਰਾ ਵੀਰ, ਇਹ ਆਪਣਾ ਰੁਜ਼ਗਾਰ ਹੈਗਾ। ਜੇ ਕਈ ਵੇਲੇ ਕਹਿੰਦਾ ਇਹ ਵੱਡੀ ਚੰਗੀ ਬਲੱਡ ਲੈਣਾ ਬਾਈ ਤੂੰ ਆਪ ਰੱਖ ਲੈ, ਕਿਉਂਕਿ ਬਾਈ ਆਪਾਂ ਨੇ ਕਿਹੜਾ ਬਾਜ਼ੀਆਂ ਛੱਡਣੀਆਂ ਹੈਗੀ, ਆਪਾਂ ਤਾਂ ਰੱਖੀ ਜੇ ਆਪਣੇ ਬਾਜ਼ੀਆਂ ਛੱਡਣੀਆਂ ਹੋਣ। ਠੀਕ ਹੈ ਨਾ, ਆਪਣੇ ਤਾਂ ਦਿਹਾੜੀ ਤੱਕ ਦਾ ਮਸਲਾ, ਆਪਣੀ ਦਿਹਾੜੀ ਬਣ ਜਾਂਦੀ ਹੈ ਬਾਈ, ਤੇ ਬੱਚੇ ਪਾਲਣੇ ਆ, ਠੀਕ ਹੈ ਨਾ, ਤੇ ਹੋਰ ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਤੇ ਮੇਰਾ ਵੀਰ ਤੁਹਾਨੂੰ ਚੰਗੇ ਤੋਂ ਚੰਗਾ ਕਬੂਤਰ ਦੇਣਾ ਸਸਤੇ ਤੋਂ ਸਸਤੇ ਰੇਟ 'ਚ। ਤੇ ਚੈਨਲ ਨੂੰ ਮੇਰਾ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਨਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਇੰਨੇ ਸਸਤੇ ਕਬੂਤਰ ਤੁਹਾਨੂੰ ਕੋਈ ਨਹੀਂ ਦੇ ਸਕਦਾ, ਵਧੀਆ ਬਲੱਡ ਲਾਈਨ ਹੋਵੇ ਔਰ ਸਸਤੀ ਹੋਵੇ। ਲਓ ਮੇਰਾ ਵੀਰ, ਹੁਣ ਤੁਹਾਨੂੰ ਪਹਿਲੇ ਕਬੂਤਰ ਦਾ ਸ਼ੌਂਕ ਕਰਾਉਣ ਲੱਗੇ ਆਪਾਂ ਬਿਨਾਂ ਦੇਰੀ ਕੀਤੇ, ਠੀਕ ਹੈ ਜੀ। ਲਓ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ ਬਾਈ, ਲਾਲ ਚੀਨਾ, ਪੂਰੀ ਨੋਕ, ਠੀਕ ਹੈ ਜੀ। ਲਓ ਮੇਰਾ ਵੀਰ, ਕਰੋ ਸ਼ੌਂਕ। ਤੇ ਆਹ ਇਹਦੇ ਪੰਜੇ ਦੇਖ ਲਓ ਬਾਈ, ਠੀਕ ਹੈ ਜੀ। ਲਓ ਜੀ, ਦੇਖੋ ਕਬੂਤਰ, ਦੇਖੀ ਚੱਲਿਓ ਮੇਰਾ ਵੀਰ। ਹੁਣ ਕਬੂਤਰ ਇੱਕ ਤੋਂ ਇੱਕ ਬੈਠਾ ਚ, ਇੱਕ ਤੋਂ ਇੱਕ ਕਬੂਤਰ ਛਾਤਰੀ ਦੇ ਲੱਗਿਆ ਹੋਇਆ ਬਾਈ। ਜਦੋਂ ਕੋਈ ਬੰਦਾ ਲੈਣਾ ਹੋਊ ਆਪਾਂ ਛਾਤਰੀ ਵੀ ਦੱਸ ਦਾਂਗੇ ਵੀ ਆਹ ਛਾਤਰੀ ਦੇ ਆ ਬਾਈ, ਠੀਕ ਹੈ ਜੀ। ਪੂਰੇ ਚੰਗੇ ਕਬੂਤਰ ਆ ਬਾਈ, ਲਾਲ ਚੀਨਾ ਬਾਈ, ਚਿੱਟੀਆਂ ਅੱਖਾਂ ਬਾਈ, ਠੀਕ ਹੈ ਜੀ। ਲਾਲ ਚੀਨਾ, ਚਿੱਟੀਆਂ ਅੱਖਾਂ ਬਾਈ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ, ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ।
ਲਓ ਬਾਈ ਜੀ, ਦੇਖੀ ਚੱਲੋ, ਚੈੱਕ ਕਰੀ ਚੱਲਿਓ ਬਾਈ। ਲਓ ਬਾਈ ਜੀ, ਕਰੋ ਸ਼ੌਂਕ, ਚਿੱਟੀਆਂ ਅੱਖਾਂ, ਲਾਲ ਡੱਬਾ ਕਬੂਤਰ ਆ ਬਾਈ। ਠੀਕ ਹੈ ਜੀ। ਲਓ ਬਾਈ, ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਇਹ ਆਹ ਕਰ ਲਓ ਬਾਈ ਪੰਜੀਆਂ ਦਾ ਸ਼ੌਂਕ। ਠੀਕ ਹੈ ਜੀ। ਇਹ ਲਓ ਬਾਈ, ਕਰੀ ਚੱਲੇ ਸ਼ੌਂਕ ਤੁਸੀਂ ਕਬੂਤਰਾਂ ਦਾ। ਕਬੂਤਰ ਤੁਹਾਨੂੰ ਅੱਜ ਇੱਕ ਤੋਂ ਇੱਕ ਵਿਖਾ ਦੇਣੇ ਆ ਬਾਈ। ਲਓ ਬਾਈ ਜੀ, ਇਹ ਵੱਡੇ ਮਦੀਨੇ ਹੈਗੀ। ਠੀਕ ਹੈ ਜੀ। ਇਹ ਵੱਡੀ ਕਬੂਤਰੀ ਆ ਬਾਈ। ਲਓ ਜੀ, ਸੁਨਹਿਰੀ ਅੱਖਾਂ, ਪੂਰੀ ਨੋਕ, ਸੱਤੇ ਲਾਲ ਚੁੱਟਾ ਬਾਈ, ਵੱਡੀ ਕਬੂਤਰੀ ਆ ਬਾਈ ਇਹ। ਠੀਕ ਹੈ ਜੀ। ਕਰ ਲਓ ਬਾਈ ਜੀ ਸ਼ੌਂਕ। ਲਓ ਜੀ, ਪੰਜਿਆਂ ਦਾ ਸ਼ੌਂਕ ਵੀ ਕਰ ਲਓ। ਠੀਕ ਹੈ ਜੀ। ਇਹ ਵੱਡੀ ਕਬੂਤਰੀ ਆ ਬਾਈ। ਤੇ ਲਓ ਬਾਈ, ਕਰੋ ਬਾਈ ਸ਼ੌਂਕ, ਖੱਟੀਆਂ ਅੱਖਾਂ, ਸਿਰ ਤੇ ਕਾਲੇ ਚੁੱਟ ਬਾਈ। ਠੀਕ ਹੈ ਜੀ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਕਬੂਤਰ ਇੱਕ ਤੋਂ ਇੱਕ ਆਇਆ ਹੋਇਆ ਬਾਈ ਅੱਜ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਇੱਕ ਤੋਂ ਇੱਕ ਕਬੂਤਰ ਆ ਬਾਈ, ਇੱਕ ਤੋਂ ਇੱਕ। ਅੱਜ ਇੱਕ ਤੋਂ ਇੱਕ ਫਿਰਦਾ ਬਾਈ ਆਪਣੇ ਕੋਲ ਆਇਆ। ਲਓ ਬਾਈ, ਲਾਲ ਚੀਨਾ, ਚਿੱਟੀਆਂ ਅੱਖਾਂ, ਪੂਰੀ ਨੋਕ, ਸਿਰ ਚੱਪਾ ਹੈ। ਫਰਾਂ ਦਾ ਸ਼ੌਂਕ ਬਾਈ। ਕਰ ਲਓ ਬਾਈ ਜੀ ਪੰਜਾਂ ਦਾ ਸ਼ੌਂਕ। ਲਓ ਬਾਈ ਜੀ, ਆ ਜਾਓ ਫਿਰ ਆਪਾਂ ਕਰੀਏ ਸ਼ੌਂਕ, ਤੁਹਾਨੂੰ ਦਿਖਾਉਣੇ ਆ। ਲਓ ਬਾਈ ਜੀ, ਖੱਟੀਆਂ ਅੱਖਾਂ, ਲਾਲ ਸਿਰਾ। ਠੀਕ ਹੈ ਜੀ। ਫਰਾਂ ਸ਼ੌਂਕ ਕਰੋ ਜੀ। ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ।
ਲੋ ਬਾਈ ਜੀ, ਖੱਟੀਆਂ ਅੱਖਾਂ, ਪੂਰੀ ਨੋਕ ਬਾਈ। ਫਰਾਂ ਦਾ ਸ਼ੌਂਕ ਕਰੋ ਜੀ ਤੇ ਕਰੋ ਜੀ ਪੰਜਾਂ ਦਾ ਸ਼ੌਂਕ। ਲੋ ਬਾਈ ਜੀ, ਖੱਟੀਆਂ ਅੱਖਾਂ, ਕਾਲੀ ਨੋਕ ਆ ਬਾਈ। ਠੀਕ ਹੈ ਜੀ, ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਲੋ ਜੀ, ਪੰਜਿਆਂ ਦਾ ਸ਼ੌਂਕ। ਲੋ ਜੀ, ਖੱਟੀ ਕਾਲੀ ਅੱਖ ਬਾਈ, ਸਾਫ ਚਿੱਟੇ ਬਾਈ, ਇਹ ਵੀ ਵੱਡਾ ਹੈਗਾ। ਲਓ ਬਾਈ ਜੀ, ਪੰਜਿਆਂ ਦਾ ਸ਼ੌਂਕ। ਲੋ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ ਦੀ ਮਦੀਨਾ, ਚਿੱਟੀ ਨੋਕ। ਠੀਕ ਹੈ ਜੀ, ਕਰੋ ਜੀ ਫਰਾਂ ਦਾ ਸ਼ੌਂਕ। ਤੇ ਲਓ ਜੀ, ਮੌਜ ਦੇਖੋ, ਵੱਡੀ ਵੱਡੀ ਮੌਜ ਆ ਬਾਈ ਇਹਦੇ। ਠੀਕ ਹੈ ਜੀ। ਲਓ ਬਾਈ, ਕਰੋ ਸ਼ੌਂਕ, ਕਰੋ ਜੀ ਸ਼ੌਂਕ। ਚਿੱਟੀਆਂ ਅੱਖਾਂ, ਸਿਰ ਤੇ ਕਾਲੇ ਚੁੱਟਾ ਬਾਈ, ਪੂਰੀ ਨੋਕ ਹੈ। ਲਓ ਬਾਈ ਜੀ, ਕਰੋ ਸ਼ੌਂਕ ਤੇ ਲਓ ਜੀ, ਪੰਜਿਆਂ ਦਾ ਸ਼ੌਂਕ ਕਰੋ।
ਲੋ ਜੀ, ਕਰੋ ਜੀ ਸ਼ੌਂਕ। ਚਿੱਟੀਆਂ ਅੱਖਾਂ ਬਈ, ਠੀਕ ਹੈ ਜੀ, ਪੂਰੀ ਨੋਕ। ਇਹ ਵੀ ਵੱਡਾ ਕਬੂਤਰ ਹੈ। ਲੋ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਲੋ ਬਾਈ, ਲਾਲ ਸਿਰ, ਪੂਰੀ ਨੋਕ, ਚਿੱਟੀਆਂ ਅੱਖਾਂ। ਕਰ ਲਓ ਬਾਈ ਜੀ ਫਰਾਂ ਸ਼ੌਂਕ। ਲੋ ਬਾਈ ਜੀ, ਕਰੋ ਪੰਜਾਂ ਦਾ ਸ਼ੌਂਕ। ਲਓ ਜੀ, ਚਿੱਟੀਆਂ ਅੱਖਾਂ, ਪੂਰੀ ਨੋਕ ਹੈ। ਲਓ ਜੀ, ਕਰੋ ਫਰਾਂ ਦਾ ਸ਼ੌਂਕ। ਪੰਜਿਆਂ ਦਾ ਸ਼ੌਂਕ ਬਾਈ। ਉੜਦੇ ਹੈਗੇ, ਉੜਦੇ ਆ, ਛਾਤਰੀ ਤੇ ਲੱਗੇ ਹੋਏ ਆ ਬਾਈ। ਠੀਕ ਹੈ, ਜਦੋਂ ਕੋਈ ਲੈਣ ਆਊ ਆਪਾਂ ਛਾਤਰੀ ਦਾ ਰੰਗ ਵੀ ਆਪਾਂ ਉਹਦੀ ਦੱਸ ਦਾਂਗੇ। ਬਾਕੀ ਰੇਟ ਆਪਣੇ ਜਾਇਜ਼ ਹੈ, ਤਿੰਨ ਸੌ ਦਾ ਇੱਕ ਆ ਬਾਈ, ਛੇ ਸੌ ਦੇ ਦੋ ਹੈਗੇ। ਠੀਕ ਹੈ ਜੀ, ਇਹ ਰੇਟ ਆਪਣਾ ਤਿੰਨ ਸੌ ਦਾ ਇੱਕ ਆ, ਛੇ ਸੌ ਦੇ ਦੋ। ਲਓ ਜੀ, ਚਿੱਟੀਆਂ ਅੱਖਾਂ, ਕਾਲੀ ਨੋਕ, ਸਿਰ ਤੇ ਬੇਮਲੂਮੇ ਜੇ ਕਾਲੇ ਕਾਲੇ ਚੁੱਟਾ ਬਾਈ। ਲਓ ਜੀ, ਕਰੋ ਫਰਾਂ ਦਾ ਸ਼ੌਂਕ। ਠੀਕ ਹੈ ਜੀ, ਤੇ ਆਹ ਕਰ ਲਓ ਪੰਜਿਆਂ ਦਾ ਸ਼ੌਂਕ। ਇਹ ਆ ਗਿਆ ਆਪਣਾ ਲਾਸਟ ਕਬੂਤਰ। ਲਓ ਬਾਈ ਜੀ, ਕਰੋ ਜੀ ਸ਼ੌਂਕ। ਚਿੱਟੀਆਂ ਅੱਖਾਂ ਨੇ ਬਾਈ, ਸਿਰ ਤੇ ਲਾਲ ਲੌਂਗ ਹੈਗੇ। ਠੀਕ ਹੈ ਜੀ, ਕਰੋ ਜੀ ਫਰਾਂ ਦਾ ਸ਼ੌਂਕ।
ਤੇ ਆਹ ਕਰ ਲਓ ਬਾਈ ਜੀ ਪੰਜਿਆਂ ਦਾ ਸ਼ੌਕ। ਲਓ ਜੀ, ਆਹ ਕਬੂਤਰ ਆਏ ਹੋਏ ਅੱਜ ਆਪਣੇ ਕੋਲ, ਦੇਖ ਲਓ ਤੁਸੀਂ ਜਿਹੜੇ ਫਿਰਦੇ ਇਹ ਕਬੂਤਰ ਆਏ ਹੋਏ ਹੈਗੇ। ਤੇ ਤਿੰਨ ਸੌ ਦਾ ਇੱਕ ਆ ਬਾਈ, ਛੇ ਸੌ ਦੇ ਦੋ ਆ ਗਏ ਬਾਈ। ਕਬੂਤਰ ਵੀ ਇੱਕ ਤੋਂ ਇੱਕ ਆ ਬਾਈ, ਕੋਈ ਇਹ ਨਹੀਂ ਹੈਗਾ ਵੀ ਊਈਂ ਹੈਗੇ। ਠੀਕ ਹੈ, ਛਾਤਰੀ ਦੇ ਲੱਗੇ ਹੋਏ ਆ ਬਾਈ, ਇਹ ਸਾਰੇ ਦੇ ਸਾਰੇ ਛਾਤਰੀ ਦੇ ਲੱਗੇ ਹੋਏ ਹੈਗੇ। ਤੇ ਇਹ ਹੈਗੇ ਬਾਈ ਘੱਟ ਤੋਂ ਘੱਟ ਪੰਦਰਾਂ ਵੀਹ ਪੀਸ, ਵੀਹ ਪੀਸ ਦੇ ਲਵੇ ਹੋਣਗੇ, ਵੀਹ ਵੀ ਹੋ ਸਕਦੇ, ਵੀਹ ਤੋਂ ਵੱਧ ਵੀ ਹੋ ਸਕਦੇ ਆ। ਠੀਕ ਹੈ ਜੀ। ਤੇ ਬਾਕੀ ਬਾਈ ਜੀ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ। ਤੇ ਬਾਕੀ ਮੇਰਾ ਕੰਟੈਕਟ ਨੰਬਰ ਤੁਹਾਨੂੰ ਦੱਸ ਦਿੰਦੇ ਹੈਗੇ। ਫੋਨ ਨੰਬਰ ਹੈਗਾ ਮੇਰਾ ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਹੈ ਬਾਈ ਜੀ। ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਹੈ। ਤੇ ਕਬੂਤਰ ਤਿੰਨ ਸੌ ਦਾ ਇੱਕ ਆ ਬਾਈ, ਛੇ ਸੌ ਦੇ ਦੋ ਹੈਗੇ। ਤੇ ਇਹਦੇ ਵਿੱਚ ਕੋਈ ਰੇਟ ਦੀ ਹੇਰ ਫੇਰ ਨਹੀਂ ਹੋਊਗੀ। ਕੋਈ ਕਹਿੰਦਾ ਬਾਈ ਪੰਜ ਸੌ ਦੇ ਦੋ ਲਾ ਲਾ ਜਾਂ ਜੇ ਉਹ, ਤਿੰਨ ਸੌ ਦਾ ਇੱਕ ਹੀ ਲੱਗੂਗਾ, ਛੇ ਸੌ ਦੇ ਦੋ ਲੱਗਣਗੇ। ਠੀਕ ਹੈ ਜੀ। ਇਹ ਘੱਟ ਤੋਂ ਘੱਟ ਵੀਹ ਦੇ ਕਰੀਬ ਕਬੂਤਰ ਹੈਗੇ ਆਪਣੇ ਕੋਲ ਜਿਹੜੇ ਆਏ ਹੈਗੇ, ਵੀਹ ਦੇ ਕਰੀਬ ਹੈਗੇ। ਤੈਨੂੰ ਤੁਹਾਨੂੰ ਛਤਰੀ ਦਾ ਰੰਗ ਵੀ ਦੱਸ ਦਾਂਗੇ, ਜਦੋਂ ਕੋਈ ਲੈਣ ਆਊਗਾ ਉਦੋਂ ਛਤਰੀ ਦਾ ਰੰਗ ਵੀ ਦੱਸ ਦਾਂਗੇ ਬਾਈ। ਠੀਕ ਹੈ ਜੀ। ਉੱਡਦੇ ਹੈਗੇ, ਛਤਰੀ ਦੇ ਲੱਗੇ ਹੋਏ ਆ ਬਾਈ, ਕੋਈ ਉਰਾਂ ਪਰਾਂ ਕੱਚੇ ਨਹੀਂ ਹੋਏ ਹੋਏ। ਠੀਕ ਹੈ, ਛਤਰੀ ਦੇ ਲੱਗੇ ਹੋਏ, ਕਿਉਂਕਿ ਬਾਜ਼ੀਆਂ ਮੁੱਕ ਗਈਆਂ ਯਾਰ ਹੁਣ, ਉਸ ਕਰਕੇ ਕਬੂਤਰ ਵਾਧੂ ਹੋ ਗਿਆ ਅਗਲੇ ਕੋਲ, ਤੇ ਉਹਨਾਂ ਨਵੇਂ ਬੱਚੇ ਕਢਾਊ ਵਾਲਾ ਹਰੇਕ ਬੰਦਾ। ਠੀਕ ਹੈ ਜੀ। ਇਸ ਕਰਕੇ ਉਹਨੂੰ ਵੇਚ ਜਾਂਦੇ ਆ ਬਾਈ ਜੀ। ਤੇ ਬਾਕੀ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਆ ਕਰੋ, ਇਕੱਲੀ ਵੀਡੀਓ ਨਾ ਦੇਖਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਬਾਈ ਜੀ। ਠੀਕ ਹੈ ਜੀ। ਤੇ ਬੈਲ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।